ਵਿੱਚ ਇਹ ਫੈਸਲਾ ਕੀਤਾ ਹੈ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਵੀ ਹੋਣਾ ਕਿ ਬੇਅਦਬੀ ਕਰਨ ਵਾਲੇ ਜਿਹ ਜਿਹੜੇ ਕੋਈ ਬੇਅਦਬੀ ਕਰਦਾ ਕਿਸੇ ਵੀ ਧਰਮ ਦੇ ਗ੍ਰੰਥ ਦੀ ਤਾਂ ਉਹਨੂੰ ਐਸੀ ਸਜ਼ਾ ਮਿਲੂ ਕਿ ਦੁਬਾਰਾ ਕਈ ਪੀੜ੍hiyan ਉਹਦੀਆਂ ਇਸ ਗੱਲ ਬਾਰੇ ਸੋਚ ਵੀ ਨਹੀਂ ਸਕਦੀਆਂ ਕਿ ਅਸੀਂ ਕੋਈ ਅਜਿਹੇ ਆਕਾਰਨਾਮਾ ਜਾਂ ਇਹ ਜੀ ਕਰਤੂਤ ਕਰ ਦਈਏ ਕਿਉਂਕਿ ਇਸ ਕਾਨੂੰਨ ਤੋਂ ਬਿਨਾ ਇਹ ਗੱਲ ਬਣਨੀ ਨਹੀਂ ਸੀ ਕਿਉਂਕਿ ਜਦੋਂ ਸਰਕਾਰਾਂ ਆਪ ਹੀ ਕਰਾਉਣ ਲੱਗ ਜਾਂਦੀਆਂ ਸੀ ਫਿਰ ਸੱਚਾ ਕਿਹਨੂੰ ਦੋਵਾਂਗੇ ਜੀ ਤੂੰ ਫਿਰ ਆਪਾਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਲੱਗਿਆ ਟਾਈਮ ਉਹਨੂੰ ਸ਼ੁਰੂ ਕਰਨ ਤੇ ਕਿਉਂਕਿ ਪਹਿਲਾਂ ਸਾਨੂੰ ਇਹ ਪਤਾ ਕਰਨਾ ਪਿਆ ਕਿ ਸਪਲਾਈ ਕਿੱਥੋਂ ਆਉਂਦੀ ਹੈ ਫਿਰ ਸਪਲਾਈ ਕਿੰਨੇ ਰੁਕੂਗੀ ਸਪਲਾਈ ਰੋਕਣ ਤੋਂ ਬਾਅਦ ਫਿਰ ਜਿਹੜੇ ਬੱਚੇ ਮਰੀਜ਼ ਨੇ ਵਿਚਾਰੇ ਜਿਹੜੇ ਪੈ ਗਏ ਬੁਰੀ ਸੰਗਤ ਚ ਉਹ ਤੜਫਣਗੇ ਤੜਫਣਗੇ ਤਾਂ ਉਹਨਾਂ ਨੂੰ ਕਿਹੜੇ ਹਸਪਤਾਲ ਚ ਲੈ ਕੇ ਜਾਵਾਂਗੇ ਓਟ ਕਲੀਨਿਕ ਅਪਡੇਟ ਕੀਤੇ ਰੀ ਹੈਵ ਸੈਂਟਰ ਅਪਡੇਟ ਕੀਤੇ ਫਿਰ ਪਤਾ ਲੱਗਿਆ ਪੁਲਿਸ ਦੇ ਛੋਟੇ ਮੁਲਾਜ਼ਮ ਮਿਲੇ ਹੋਏ ਨੇ ਉਹ ਪਹਿਲੀ ਦੱਸ ਦਿੰਦੇ ਸੀ ਵੀ ਛਾਪਾ ਮਾਰਨ ਆ ਰਹੇ ਆ ਤੁਹਾਡੇ ਪਿੰਡ ਉਹ ਭੱਜ ਜਾਂਦੇ ਸੀਗੇ ਉਹਨਾਂ ਦੀਆਂ ਬਦਲੀਆਂ ਕੀਤੀਆਂ ਪੂਰੇ ਪੰਜਾਬ ਚ ਅਕ੍ਰੋਸ ਦਾ ਪੰਜਾਬ ਬਦਲੀਆਂ ਕੀਤੀਆਂ ਉਸ ਤੋਂ ਬਾਅਦ ਸਪਲਾਈ ਰੋਕੀ ਤੇ ਫਿਰ ਸ਼ੁਰੂ ਕੀਤਾ ਪੀਲਾ ਪੰਜਾ ਤੇ ਹਰ ਰੋਜ਼ ਕਿਤੇ ਨਾ ਕਿਤੇ ਹੁਣ ਤੁਸੀਂ ਦੇਖਦੇ ਹੋਵੋਗੇ ਹਜ਼ਾਰਾਂ ਕਿਲੋ ਦੀ ਜਿਹੜੀ ਮਾਤਰਾ ਚ ਜਿਹੜੀ ਹੈਰੋਇਨ ਵਗੈਰਾ ਜਾਂ ਕੋਈ ਹੋਰ ਨਸ਼ੇ ਫੜੇ ਜਾ ਰਹੇ ਨੇ ਤੇ ਇਹ ਤਾਂ ਉਹ ਤਾਂ ਹੋ ਨਹੀਂ ਸਕਦਾ ਕਿ ਤੁਸੀਂ ਸੈਂਕੜੇ ਘਰਾਂ ਚ ਚਿੱਟੇ ਰੰਗ ਦੇ ਸੱਫਰ ਵਿਸ਼ਾ ਕੇ ਚਿੱਟਾ ਖਵਾ ਖਵਾ ਕੇ ਸਾਡੇ ਬੱਚਿਆਂ ਨੂੰ ਤੇ ਆਪ ਤੁਸੀਂ ਉਸ ਘਰ ਨੂੰ ਬਰਬਾਦ ਕਰਕੇ ਆਪ ਤੁਸੀਂ ਤਿੰਨ ਮੰਜ਼ਲਾ ਘਰ ਪਾ ਕੇ ਤੇ ਦੀਪਮਾਲਾ ਕਰਕੇ ਰਹਿੰਦੇ ਹੋ ਇਹ ਤਾਂ ਹੋ ਨਹੀਂ ਸਕਦਾ ਸਜ਼ਾ ਮਿਲੂਗੀ ਭਾਵੇਂ ਛੋਟਾ ਹੈ ਭਾਵੇਂ ਵੱਡਾ ਭਾਵੇਂ ਉਹਦੀ ਰਾਜਨੀਤਿਕ ਤੌਰ ਤੇ ਕਿੰਨੀ ਮਰਜੀ ਤਾਕਤ ਹੈ ਬਖਸ਼ਿਆ ਨਹੀਂ ਜਾਊਗਾ ਜੀ ਕਾਨੂੰਨ ਵੱਡਾ ਹੈ ਜਿਹੜੇ ਕਹਿੰਦੇ ਸੀ ਨਾ ਕਿ ਪੁਲਿਸ ਤਾਂ ਸਾਨੂੰ ਪੁੱਛ ਕੇ ਘਰੇ ਆਉਂਦੀ ਐ ਜਬ ਪੁਲਿਸ ਤਾਂ ਸਾਨੂੰ ਦੱਸੇ ਬਿਨਾਂ ਘਰੇ ਨਹੀਂ ਆ ਸਕਦੀ ਨਾਬੇ ਜਾ ਕੇ ਮਿਲੇ ਆਇਓ ਅਨਾਬੇ ਜਾ ਕੇ ਮਿਲੇ ਆਇਓ ਤੁਸੀਂ ਇਹ ਕਈ ਵਾਰੀ ਨਾ ਬੰਦੇ ਨੂੰ ਗਲਤ ਫਹਮੀ ਹੋ ਜਾਂਦੀ ਐ ਕਿ ਸ਼ਾਇਦ ਮੈਂ ਆ ਪਰ ਪ੍ਰਮਾਤਮਾ ਉਹਦੀ ਚੱਕੀ ਪ੍ਰਮਾਤਮਾ ਦੀ ਚੱਕੀ ਚੱਲਦੀ ਥੋੜੀ ਜੀ ਹੌਲੀ ਐ ਪਰ ਪੀਣ ਦੀ ਬਹੁਤ ਬਰੀਕ ਐ ਜੀ ਵੱਡੀਆਂ-ਵੱਡੀਆਂ ਆਉਣ ਵਾਲੇ ਦਿਨਾਂ 'ਚ ਵੀ ਵੱਡੀਆਂ-ਵੱਡੀਆਂ ਮੱਛੀਆਂ ਫੜੀਆਂ ਜਾਣਗੀਆਂ। ਔਰ ਦੁੱਖ ਇਹ ਇਸ ਗੱਲ ਦਾ ਹੋਇਆ ਕਈਆਂ ਦੇ ਚਿਹਰੇ ਸਾਹਮਣੇ ਆ ਗਏ ਜੀ, 도ਗਲੇ ਚਿਹਰੇ। ਪਹਿਲਾਂ ਕਹੀਗੇ ਇਹਨੂੰ ਫੜਦੇ ਕਿਉਂ ਨਹੀਂ ਵੱਡੀਆਂ ਮੱਛੀਆਂ ਨੂੰ ਫੜਦੇ ਕਿਉਂ ਨਹੀਂ ਫੜਦੇ। ਜਿਸ ਦਿਨ ਫੜ ਲੇ, ਉਦੋਂ ਕਹਿੰਦੇ ਜੀ ਬਹੁਤ ਗਲਤ ਕੀਤਾ ਜੀ, ਬਹੁਤ ਲੋਕਤੰਤ੍ਰਿਕ ਤਰੀਕੇ ਤੋਂ ਨਾਲ ਤਾਂ ਹੈ ਨਹੀਂ ਗਲਤ ਕੀਤਾ, ਗਲਤ ਕੀਤਾ। ਯਾਰ ਦੱਸੋ ਯਾਰ। ਤੁਸੀਂ ਭਰਾਵੋ 2021 'ਚ ਕਿਸੇ ਹੋਰ ਪਾਸੇ ਸੀ। 2022 ਚ ਕਿਸੇ ਹੋਰ ਪਾਸੇ ਸੀ 2024 ਚ ਕਿਸੇ ਹੋਰ ਪਾਸੇ ਸੀ 2025 ਚ ਕਿਸੇ ਹੋਰ ਪਾਸੇ ਹਾਂ ਇੱਕ ਥਾਂ ਮੈਂ ਤਾਂ ਖੜ੍ਹਜੋ ਸੁਸ਼ੇਸ ਕਰਕੇ ਆ ਜਿਹੜਾ ਪਿਆਰ ਤੁਸੀਂ ਦੇ ਰਹੇ ਹੋ ਇਹ ਮੇਰੇ ਚ ਕੋਈ ਕਲਾ ਨਹੀਂ ਮੇਰੀ ਕੋਈ ਔਕਾਤ ਨਹੀਂ ਬਸ ਇੰਨਾ ਕ ਫਰਕ ਹੈ ਕਿ ਨਾ ਮੈਂ ਚਿੱਟੇ ਵਾਲੇ ਕਿਸੇ ਤਸਕਰ ਨੂੰ ਆਪਣੀ ਗੱਡੀ ਚ ਬਿਠਾ ਕੇ ਲੈ ਕੇ ਜਾਣਾ ਨਾ ਮੈਂ ਰੇਤੇ ਵਾਲੀਆਂ ਖੱਡਾਂ 'ਚ ਸੱਪ ਪਾਉਣਾ ਨਾ ਮੈਂ ਕਿਸੇ ਢਾਬੇ 'ਚ ਜਾਂ ਕਿਸੇ ਰੈਸਟੋਰੈਂਟ 'ਚ ਸੱਪ ਪਾਉਣਾ ਜੇ ਮੇਰਾ ਹਿੱਸਾ ਹੈ ਤਾਂ ਸਾਡੇ 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ ਹੋਰ ਮੇਦਾ ਕਿਈ ਕਤੇ ਇਨਸਾਨੀ ਇਹ ਇਕੋ ਜਨਮ ਮਿਲਿਆ ਜੀ ਪਰਮਾਤਮਾ ਨੇ ਇਕੋ ਜ਼ਿੰਦਗੀ ਦਿੱਤੀ ਹੈ ਇਹ ਚ ਚਾਰ ਚੰਗੇ ਕੰਮ ਕਰ ਲਈ ਲੋਕ ਯਾਦ ਕਰ ਲੈਣਗੇ ਨਹੀਂ ਤਾਂ ਬੜੇ-ਬੜੇ ਆਏ ਤੁਰ ਗਏ ਲੋਕ ਭੁੱਲ ਜਾਂਦੇ ਆ ਸੋ ਆ ਗੱਲਾਂ ਕਰਕੇ ਤੁਹਾਡੇ ਨਾਲ ਮੈਂ ਤੁਹਾਨੂੰ ਮਿਲਣ ਆਇਆ ਸੀ ਕਿਉਂਕਿ ਮੈਂ ਬਹੁਤ ਸਾਰੰਤਮੈਂ ਬਾਈਫੇਸ ਜਾਣਦਾ ਕਿਉਂਕਿ ਐਮਪੀ ਵੇਲੇ ਦੋਨੋਂ ਵਾਰ ਐਮਪੀ ਵੇਲੇ ਫਿਰ ਉਸ ਤੋਂ ਬਾਅਦ ਐਮਐਲਏ ਦੀ ਕੈਂਪੇਨ ਵੇਲੇ ਆ ਮੇਰੇ ਨਾਲ ਮੇਰਾ ਹਲਕਾ ਲੱਗਦਾ ਧੂਰੀ ਆਪਣਾ ਪਤਨਾ ਦਾ ਪਾਣੀ ਸਾਂਝਾ ਪਿੰਡ ਇੱਧਰ ਪੈਂਦਾ ਰਿਸ਼ਤੇਦਾਰੀਆਂ ਨੇ ਇੱਕ ਦੂਜੇ ਨਾਲ ਸੋ ਆਪਾਂ ਬਗਾਨੇ ਨਹੀਂ ਹੈਗੇ ਸਾਡੇ ਐਮਐਲਏ ਸਹਬਾਨ ਤੁਮੇ ਬਹੁਤ ਧੰਨਵਾਦ ਕਰਦਾ ਕਿ ਉਹ ਚੰਗੇ ਕੰਮਾਂ ਵਾਸਤੇ ਪੈਸੇ ਮੰਗਣ ਆਉਂਦੇ ਆ ਤੇ ਮੈਂ ਜਵਾਬ ਨਹੀਂ ਦਿੰਦਾ ਨਹੀਂ ਤਾਂ ਸਾਨੂੰ ਸ਼ਮਸ਼ਾਨ ਘਾਟਾਂ ਤੋਂ ਉਪਰ ਹੀ ਨਹੀਂ ਉੱਠਣ ਦਿੱਤਾ ਮੈਂ ਜਦੋਂ ਨਮਾ ਨਮਾ ਐਮਪੀ ਬਣਿਆ ਸੰਗਰੂਰ ਤੋਂ ਪਹਿਲੀ ਵਾਰ 14 ਚ ਮੈਂ ਕਿਹਾ ਚਲੋ ਲੋਕਾਂ ਦਾ ਪੈਸਾ ਹੈ ਲੋਕਾਂ ਨੂੰ ਵਿਆਹ ਕਰਾਂਗੇ ਪਹਿਲੀ ਹੀ ਪੰਚਾਇਤ ਆਈ ਸਾਡੇ ਲਹਿਰਗਾ ਘੇ ਵਾਲੇ ਪਾਸਿਓਂ ਕਹਿੰਦੇ ਐਮਪੀ ਸਾਹਿਬ ਬਹੁਤ ਬਹੁਤ ਸਾਸਿਕਾਲ ਤੇ ਵਧਾਈਆਂ ਮੈਗੇ ਸਾਸਿਕਾਲ ਦੀਆਂ ਵਧਾਈਆਂ ਤੁਹਾਨੂੰ ਵੀ ਸਵਾ ਬਧਾਈਆਂ ਗ੍ਰਾਂਟ ਚਾਹੀਦੀ ਹੈ ਜੀ ਕਹਿੰਦੇ ਮੈਂ ਕਿਹਾ ਗ੍ਰਾਂਟਾਂ ਵਾਸਤੇ ਬਣਾਇਆ ਤੁਸੀਂ ਮੈਨੂੰ ਮਿਲੂਗੀ ਗ੍ਰਾਂਟ ਸਾਢੇ 3 ਲੱਖ ਚਾਹੀਦੇ ਜੀ ਮੈਂ ਸਾਢੇ 3 ਲੱਖ ਦੇ ਰਹਿ ਗਿਆ ਅੱਛਾ ਜੀ ਕਹਿੰਦੇ ਕਮਾਲ ਹੋ ਜੀ ਫਿਰ ਤਾਂ ਤੇ ਮੈਂ ਕਿਹਾ ਥੋੜਾ ਲਿਖ ਕੇ ਦੇ ਦਿਓ ਮਤਾਂ ਜਾ ਪਾ ਕੇ ਕਿ ਕਾਦੇ ਵਾਸਤੇ ਚਾਹੀਦੇ ਆ ਆਪਾਂ ਦੇ ਦਿਆਂਗੇ ਮੈਂ ਉਸ ਮਹਿਕਮੇ ਨੂੰ ਕਹਿ ਦਊਗਾ ਕਹਿੰਦੇ ਜੀ ਸ਼ਮਸ਼ਾਨ ਘਾਟ ਦੀਆਂ ਕੰਡਾਂ ਉੱਚੀਆਂ ਚੱਕਣੀਆਂ ਨੇ ਜੀ ਮੈਂ ਕੀ ਗੱਲ ਵੀ ਤੁਹਾਡੇ ਪਿੰਡ ਦੇ ਮਰਦਿਆਂ ਤੇ ਤੁਹਾਨੂੰ ਯਕੀਨ ਨਹੀਂ ਹੈਗਾ ਵੀ ਕਿਤੇ ਰਾਤ ਨੂੰ ਬਾਹਰ ਹੀ ਨਾ ਜਾਣ ਮਸਾਂ ਛੱਡ ਕੇ ਆਇਆ ਤੇ ਮੈਂ ਕਿਹਾ ਵੀ ਸਕੂਲ ਚ ਲਾਇਬ੍ਰੇਰੀ ਬਣਾ ਦਿੰਨੇ ਆ ਪਿੰਡ ਚ ਆਰੋ ਪਾਣੀ ਉਹ ਫਿਲਟਰ ਲਾ ਦਿੰਨੇ ਆ ਸੋਲਰ ਲਾਈਟਾਂ ਲਾ ਦਿੰਨੇ ਆ ਤੁਹਾਨੂੰ ਐਂਬੂਲੈਂਸ ਦੇ ਦਿੰਨੇ ਆ ਸਕੂਲ ਚ ਕਮਰੇ ਪਾ ਦਿੰਨੇ ਆ ਫਰਨੀਚਰ ਲੈ ਲੋ ਮੈਨੂੰ ਕਹਿੰਦੇ ਜੀ ਆ ਜਿਹੜਾ ਸ਼ਮਸ਼ਾਨ ਘਾਟ ਤੋਂ ਬਿਨਾ ਬਾਕੀ ਤੁਸੀਂ ਚੀਜ਼ਾਂ ਕਹੀਆਂ ਨੇ ਇਹ ਤੁਸੀਂ ਕਰ ਸਕਦੇ ਹੋ ਮੈਂ ਕਿਹਾ ਹਾਂ ਕਰ ਸਕਦਾ ਕਹਿੰਦੇ ਫਿਰ ਸਾਡਾ ਕਸੂਰ ਨਹੀਂ ਜੀ ਮੈਂ ਕੀ ਗੱਲ ਕਹਿੰਦੇ ਸਾਡੇ ਪਿੰਡ ਦਾ ਜਦੋਂ ਵੀ ਪੈਸੇ ਆਏ ਨੇ ਜਦੋਂ ਵੀ ਗ੍ਰਾਂਟ ਆਈ ਹੈ ਸ਼ਮਸ਼ਾਨ ਘਾਟ ਵਾਸਤੇ ਆਈ ਹੈ ਜੀ ਸਾਨੂੰ ਤਾਂ ਹੀ ਲੱਗਦਾ ਬਸ ਸ਼ਮਸ਼ਾਨ ਘਾਟ ਵਾਸਤੇ ਪੈਸੇ ਸਰਕਾਰ ਕੋਲੇ ਸੋ ਵੀਰੋ ਸਾਨੂੰ ਇਹ ਉੱਪਰ ਉੱਠਣ ਨਹੀਂ ਦਿੱਤਾ ਸਾਨੂੰ ਤਾਂ ਉੱਪਰ ਹੀ ਨਹੀਂ ਉੱਠਣ ਦਿੱਤਾ ਇਹਨਾਂ ਚੀਜ਼ਾਂ ਤੋਂ ਹੁਣ ਅਸੀਂ ਆ ਲਾਇਬ੍ਰੇਰੀਆਂ ਬਣਾ ਰਹੇ ਆ ਨਿਯੁਕਤੀ ਪੱਤਰ ਵੰਡ ਰਹੇ ਆ ਜੀਵਨ ਬੀਮੇ ਹੋ ਰਹੇ ਨੇ ਆਉਣ ਵਾਲੇ ਦਿਨਾਂ ਚ ਹੋਰ ਬਹੁਤ ਸਾਰੇ ਕੰਮ ਐ ਹਜੇ ਨੇ ਜਿਹੜੇ ਤੁਸੀਂ ਤੁਸੀਂ ਵੀ ਕਹੋਗੇ ਯਾਰ ਵੀ ਇਹ ਕੰਮ ਹੋ ਸਕਦਾ ਸੀ ਆ ਕਿਉਂਕਿ ਲੋਕਾਂ ਨੂੰ ਸਮਝ ਹੀ ਨਹੀਂ ਆਉਂਦੀ ਤੀ ਖੋਪੇ ਖੋਪੇ ਝਾੜੀ ਰੱਖੇ ਜਦੋਂ ਪਹਿਲਾਂ ਖੂਹ ਚੱਲਦੇ ਸੀ ਤਾਂ ਉਠਦੇ ਬੋਤੇ ਦੇ ਖੋਪੇ ਲਾਉਂਦੇ ਸੀ ਇਦਾਂ ਉਹਨੂੰ ਇੱਕ ਵਾਰੀ ਤੋੜ ਦਿੰਦੇ ਸੀ ਡੰਡਾ ਮਾਰ ਕੇ ਆਪ ਕਿਸਾਨ ਖੇਤਾਂ ਚਲੇ ਜਾਂਦਾ ਸੀ ਉੱਠ ਨੂੰ ਐਂ ਲੱਗਦਾ ਸੀ ਵੀ ਮੇਰੇ ਮੰਗਰੀ ਤੁਰਿਆ ਆਉਂਦਾ ਜੇ ਮੈਂ ਖੜ ਗਿਆ ਡੰਡਾ ਮਾਰੂਗਾ ਉਹ ਆਪ ਹੀ ਤੁਰਿਆ ਜਾਂਦਾ ਤੁਰਿਆ ਜਾਂਦਾ ਸ਼ਾਮ ਨੂੰ ਜਦੋਂ ਖੂਬ ਬੰਦ ਕਰਦੇ ਤਾਂ ਉੱਠ ਸੋਚਦਾ ਸੀ ਵੀ ਅੱਜ ਤਾਂ ਬਹੁਤ ਦੂਰ ਆ ਗਏ ਹੋਵਾਂਗੇ ਬਈ ਤੜਕੇ ਦੇ ਤੁਰੇ ਹੋਏ ਆਂ ਜਦੋਂ ਉਹਦੇ ਖੋਪੇ ਲਾਉਂਦੇ ਸੀ ਉੱਥੇ ਖੜਾ ਹੁੰਦਾ ਸੀ ਉਹ ਸਾਨੂੰ ਤਾਂ ਐਂ ਖੋਪੇ ਲਾ ਕੇ ਕਮਾਈ ਗਏ ਨੇ ਇਹ ਬਸ ਜਦੋਂ 75 ਸਾਲਾਂ ਬਾਅਦ ਥੋੜੇ ਜੇ ਖੋਪੇ ਲਏ 2022 ਚ ਉੱਥੇ ਖੜੇ ਸੀ ਹੁਣ ਥੋੜਾ ਜਿਆ ਤੁਰੇ ਆ ਹੁਣ ਅੱਗੇ ਨੂੰ ਵਧੇ ਆ ਐਸਐਸਐਫ ਬਣਾਈ ਐ ਸੜਕ ਸੁਰੱਖਿਆ ਫੋਰਸ ਤੁਸੀਂ ਦੇਖਿਆ ਹੋਣੀਆਂ ਗੱਡੀਆਂ ਸੜਕਾਂ ਤੇ ਖੜੀਆਂ ਐਕਸੀਡੈਂਟਾਂ ਚ ਪੰਜਾਬ ਚ ਮੈਂ ਪਾਰਲੀਮੈਂਟ ਚੋਂ ਡਾਟਾ ਕਢਾਇਆ ਸੀ ਉਸ ਵੇਲੇ 2017 ਦੀ ਗੱਲ ਐ 14 ਬੰਦੇ ਹਰ ਰੋਜ਼ ਮਰਦੇ ਸੀ ਜੀ ਔਨ ਦਾ ਸਪੌਟ ਉਸ ਵੇਲੇ ਉਦੋਂ ਵੱਧ ਕੇ ਹੋਣਗੇ 15 ਲਾ ਲਓ ਚਲੋ 15 ਨੂੰ ਕਰੋ 3 ਨਾਲ ਗੁਣਾ 30 ਨਾਲ 450 450 ਨੂੰ ਕਰੋ 12 ਨਾਲ ਗੁਣਾ ਸਾਲ ਦੀ ਐਵਰੇਜ ਕੱਢੀਏ ਤਾਂ ਲਾ ਲਓ ਤੁਸੀਂ ਵੀ 54 5500 ਬੰਦਾ ਬਣ ਗਏ 5500 ਬੰਦਾ ਔਨ ਦਾ ਸਪੌਟ ਸੜਕਾਂ ਤੇ ਮਰਦਾ ਸੀ ਪੰਜਾਬ ਦੇਸ਼ ਦੇ ਵਿੱਚੋਂ ਪਹਿਲੇ ਨੰਬਰ ਤੇ ਸੀ ਜਿਸੀ ਸੜਕ ਜਿਹੜੀ ਉਹ ਬਣਾਈ ਸੜਕ ਸੁਰੱਖਿਆ ਫੋਰਸ ਉਹਨਾਂ ਨੂੰ ਬਹੁਤ ਸ਼ਾਨਦਾਰ ਗੱਡੀਆਂ ਦਿੱਤੀਆਂ ਆਰੀ ਦੇ ਬਲੇਡ ਗੈਸ ਕਟਰ ਉਹਦੇ ਵਿੱਚ ਫਸਟ ਏਡ ਦਾ ਸਮਾਨ ਨਾਲ ਦੀ ਨਾਲ ਪੱਟੀ ਕਰਨ ਦਾ ਸਮਾਨ ਉਹਨੂੰ ਟ੍ਰੇਨਿੰਗ ਦਿੱਤੀ ਇਹ ਗੱਲ ਹੁਣ ਭਾਰਤ ਦੀ ਸੰਸਦ ਦੇ ਵਿੱਚ ਸੜਕ ਤੇ ਪਰਿਵਹਨ ਮੰਤਰੀ ਟਰਾਂਸਪੋਰਟ ਮੰਤਰੀ ਸ੍ਰੀ ਨਿਤਨ ਗੜਕਰੀ ਜੀ ਨੇ ਰਾਜ ਸਭਾ ਦੇ ਵਿੱਚ ਬੋਲ ਕੇ ਸੁਣਾਈ ਹੈ ਕਿ 48% ਮੌਤਾਂ ਪੰਜਾਬ ਨੇ ਸੜਕਾਂ ਤੇ ਘਟਾ ਲੀਆਂ ਜੇ ਸਿੱਖਣਾ ਚਾਹੀਦਾ ਤੇ ਸਾਨੂੰ ਪੰਜਾਬ ਤੋਂ ਸਿੱਖਣਾ ਚਾਹੀਦਾ ਇਹ ਕੰਮ ਨਹੀਂ ਜੀ ਇਹਨਾਂ ਨੂੰ ਕੰਮ ਕਹਿੰਦੇ ਹੁਣ ਉਹੀ ਖੰਭੇ ਨੇ ਉਹੀ ਟਰਾਂਸਫਾਰਮਰ ਨੇ ਉਹੀ ਜੈਂਪਰ ਨੇ ਉਹੀ ਵੀ ਗ੍ਰਿਡ ਨੇ ਹੁਣ ਕਿਵੇਂ ਬਿਜਲੀ ਤੇ ਨਹੀਂ ਆ ਜਾਂਦੀ ਜੀ ਰਾਤੋਂ ਤੋਂ ਤਾਂ ਜਾਣ ਦੀ ਲੋੜ ਪਈ ਕਦੇ ਹੁਣ ਕਿਹਨ ਬਿਜਲੀ ਪਹੁੰਚਦੀ ਹੈ ਜੀ ਇਹਨਾਂ ਨੂੰ ਪਹਿਲਾਂ ਪਤਾ ਹੀ ਨਹੀਂ ਸੀ ਨੀਅਤ ਸਾਫ਼ ਨਹੀਂ ਸੀ ਹੁਣ ਉਹੀ ਸੂਏ ਕੱਸੀਆਂ ਜਾਂ ਥੱਲੇ ਪਾਈਪਾਂ ਪਾ ਪਾ ਕੇ ਅਸੀਂ ਉਹਨਾਂ ਨਹਿਰਾਂ ਚੋਂ ਪਾਣੀ ਮੋਗਗੇ ਨਵੇਂ ਕੱਢ ਕੇ 700 ਕਿਲੋਮੀਟਰ ਕੱਸੀਆਂ ਤੇ ਪਾਈਪਾਂ ਪਾ ਕੇ ਅਸੀਂ ਨਵੇਂਆ ਚੈਨਲ ਵਿਛਾ ਲਏ ਜਿਸ ਦਿਨ ਸੌ ਚੁੱਕੀ ਸੀ ਘਟਕੜਕਲਾਂ ਵਿਖੇ 16 ਮਾਰਚ 2022 ਨੂੰ ਉਸ ਦਿਨ 21% ਪਾਣੀ ਪੰਜਾਬ ਇਸਤੇਮਾਲ ਕਰਦਾ ਸੀ ਨਹਿਰਾਂ ਦਾ ਅੱਜ 3 1/2 ਸਾਲ ਬਾਅਦ 63% ਪਾਣੀ ਇਸਤੇਮਾਲ ਕਰ ਰਿਹਾ ਪੰਜਾਬ ਇੱਕ ਵਾਰੀ ਮੈਂ ਕਹਤਾ ਕਿਤੇ ਮੈਂ ਕਿਹਾ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ ਲੈ ਕਹਿੰਦੇ ਮਜ਼ਾਕ ਕਰਦਾ ਕਿਵੇਂ ਹੋ ਜੂਗਾ ਹੁਣ ਹੁੰਦਾ ਨਾ ਇਹ ਕੰਮ ਰੋਜ਼ ਵੀਡੀਓ ਆਉਂਦੀ ਹੈ ਨਾ ਕੋਈ ਨਾ ਕੋਈ ਵੀ 35 ਸਾਲਾਂ ਬਾਅਦ ਪਾਣੀ ਦੇਖਿਆ ਜੀ 40 ਸਾਲਾਂ ਬਾਅਦ ਪਾਣੀ ਦੇਖਿਆ ਜੀ ਨਾਲੇ ਬੱਲੇ ਵੀ ਦਿਖਾਉਂਦੇ ਬਿਜਲੀ ਵੀ ਹੈਗੀ ਆ ਪਰ ਬਿਜਲੀ ਬੰਦ ਹੈ ਪਰ ਬਿਜਲੀ ਬੰਦ ਹੈ ਕਿਉਂਕਿ ਸਾਨੂੰ ਕੱਸੀ ਨਾਲ ਹੀ ਸਰੀ ਜਾਂਦਾ ਸੋ ਇਸ ਕਰਕੇ ਆਬ ਦਾ ਹੱਕ ਅਸੀਂ ਕਿਸੇ ਨੂੰ ਦਿੰਦੇ ਨਹੀਂ ਦੂਜੇ ਦਾ ਹੱਕ ਅਸੀਂ ਮਾਰਦੇ ਨਹੀਂ ਪਿਛੇ ਝਗੜਾ ਹੋਇਆ ਸੀ ਪਾਖੜਾ ਡੈਮ ਦਾ ਅਸੀਂ ਕਹੇ ਵੀ ਜਦੋਂ ਤੁਹਾਨੂੰ ਅਸੀਂ ਦੇਤਾ ਸੀ ਪਾਣੀ ਤੁਹਾਨੂੰ ਸਾਲ ਚਲਾਉਣਾ ਪੈਣਾ ਅਸੀਂ ਤੁਹਾਨੂੰ ਕਹਿੰਦੇ ਵੀ ਰਹੇ ਆ ਕਿ ਸੰਜਮਨਾ ਵਰਤੋ ਤੁਹਾਡਾ ਪਾਣੀ 21 ਮਈ ਤੋਂ ਪਹਿਲਾਂ ਖਤਮ ਹੋ ਜੂਆ 21 ਮਈ ਤੋਂ 21 ਮਈ ਤੱਕ ਸਾਭ ਹੁੰਦਾ ਜੀ ਉਹਨਾਂ ਪਹਿਲਾਂ ਖਤਮ ਹੋ ਗਿਆ ਰੌਲਾ ਪੈ ਗਿਆ ਉਹ ਕਹਿੰਦੇ ਅਸੀਂ ੱੱਕੇ ਨਾ ਵਧਣਾ ਵਾਂਗੇ ਮੈਂ ਆਜੋ ਫਿਰ ਆਜੋ ਪਾਖੜਾ ਆਜੋ ਮੈਂ ਕਿਹਾ ਲੈ ਕੇ ਪਾਣੀ ਫਿਰ ਫਿਰ ਬਹਾਨੇ ਲੱਭਦੇ ਫਿਰ ਨਹੀਂ ਨਹੀਂ ਹੁਣ ਠੀਕ ਆ ਜੀ ਅਸੀਂ ਹੁਣ ਆਏ ਆ ਜੀ ਧੰਕਾ ਜੀ ਸੋ ਆ ਹੁਣ ਵੀ ਆਪਾਂ ਨੇ ਇੱਕ ਨਵਾਂ ਤਜਰਬਾ ਕਰਕੇ ਦੇਖਿਆ ਮੈਂ ਪਰਸੋ ਜੋ ਉੱਥੇ ਮਿਲ ਕੇ ਆਇਆ ਹਾਂ ਫੂਡ ਕਾਰਪੋਰੇਸ਼ਨ ਮਨਿਸਟਰ ਨੂੰ ਆਪਾਂ 1 ਜੂਨ ਕਰਤੀ ਚੋਂ ਨਾ ਲਾਉਣ ਦੇ 15 ਦਿਨ ਘਟਾ ਦੇ ਤੇ ਮੈਂ ਉਹਨੂੰ ਕਿਹਾ ਜੀ ਹੁਣ 15 ਦਿਨ ਪਹਿਲਾਂ ਆਉ ਚੋਨਾ ਅਕਤੂਬਰ 1 ਅਕਤੂਬਰ ਤੋਂ ਤੁਸੀਂ ਸਰਕਾਰੀ ਖਰੀਦ ਸ਼ੁਰੂ ਕਰਦੇ ਹੋ ਹੁਣ ਤੁਸੀਂ 15 ਸਤੰਬਰ ਤੋਂ ਕਰੋ ਜੀ ਕਿਉਂਕਿ ਅਕਤੂਬਰ ਦੇ ਵਿੱਚ ਮੌਸਮ ਚ ਮੌਇਸਚਰ ਆ ਜਾਂਦਾ ਜੀ ਨਮੀ ਆ ਜਾਂਦੀ ਹੈ ਤੇਲ ਪੈਣ ਲੱਗ ਜਾਂਦੇ ਤਰੇਲ ਕਹਿ ਦਿੰਨੇ ਆ ਤੇ ਉਹ ਦਿਨ ਝੋਨਾ ਗਿੱਲਾ ਹੋ ਜਾਂਦਾ ਉਹ ਮੀਟਰ ਜਿਹਾ ਲਾਉਂਦੇ ਨੇ ਪਾਸ ਹੀ ਨਹੀਂ ਹੁੰਦੀ ਢੇਰੀ ਆਪਣੀ ਫਿਰ ਦੂਜੇ ਲੋਟ ਸਾਫ ਕਰਦੇ ਨੇ ਵੀ ਚੱਲ 5 ਰੁਪਏ ਘੱਟ ਦੇ ਲਈ ਕਾਟ ਲੈ ਲੈ ਯਾਰ ਤੂੰ ਚੱਕੇ ਨੂੰ ਘਰਾ ਸੋ ਇਸ ਵਾਰ ਆਪਣਾ ਤਜਰਬਾ ਜਿਹੜਾ ਉਹ ਮੈਨੂੰ ਕਾਮਯਾਬ ਹੋਣ ਦਾ ਨਜ਼ਰ ਆ ਰਿਹਾ ਇੱਕ ਤਾਂ ਚਲੋ ਮੌਨਸੂਨ ਵੀ ਪਹਿਲਾਂ ਆ ਗਈ ਇੱਕ ਹੁਣ ਤਾਂ ਜੇ ਬਦਰੀ ਨਹੀਂ ਪੈ ਗਿਆ ਤਾਂ ਆਪਣੀ ਜਿਹੜੀ ਜੀਰੀ ਹੈ ਉਹ ਬੂਝਾ ਮਾਰ ਗਈ ਹੁਣ ਹੁਣ ਉਹ ਛੇਤੀ ਡੁੱਬਦੀ ਨਹੀਂ ਬੂਝਾ ਮਾਰ ਗਈ ਸੁਿਸ ਕਰਕੇ ਉਹ ਕਹਿੰਦੇ ਜਦੋਂ ਨੀਤਾ ਸਾਹਿਬ ਉਹਨ ਪਰਮਾਤਮਾ ਵੀ ਸਾਥ ਦਿੰਦਾ ਹੈ ਸੁ ਕਾਮਯਾਬੀ ਕਰਨੀ ਵਪਾਰ ਵਾਲੇ ਮਾਮਲੇ 'ਚ ਜਿਹੜੇ ਇੱਥੇ ਵਪਾਰੀ ਰਹਿੰਦੇ ਆ ਦੁਕਾਨਦਾਰ ਨੇ ਉਹਨਾਂ ਦਾ ਵਪਾਰ ਵੀ ਵਧਾਵਾਂਗੇ ਬੜਲੇ ਜਿਹੜਾ ਸੂਬਿਆਂ ਚੋਂ ਵੀ ਵੱਡੇ ਵੱਡੇ ਸਨਤਕਾਰਾਂ ਨਾਲ ਗੱਲ ਕੀਤੀ ਐ ਉਹ ਆ ਰਹੇ ਨੇ ਟਾਟਾ ਸਟੀਲ ਆ ਰਹੇ ਲੁਧਿਆਣੇ ਹੋ ਚੱਲੀ ਜਾਂਦਾ ਕੰਮ ਉਹਨਾਂ ਦਾ 80% ਹੋ ਗਿਆ ਸੈਕੰਡ ਬਿਗੇਸਟ ਆਫਟਰ ਜਮਸ਼ੇਦਪੁਰ ਜਮਸ਼ੇਦਪੁਰ ਤੋਂ ਬਾਅਦ ਦੂਜਾ ਸਭ ਤੋਂ ਵੱਡਾ ਦੇਸ਼ ਦਾ ਉਹਨਾਂ ਦਾ ਪਲਾਂਟ ਲੱਗੂਗਾ ਹਜ਼ਾਰਾਂ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ ਇੱਥੇ ਪੰਜਾਬ ਚ ਲੁਧਿਆਣੇ ਮਿਲੂਗਾ ਅਸੀਂ ਪਹਿਲਾਂ ਕਿਉਂ ਨਹੀਂ ਆਉਂਦੇ ਸੀ ਉਹ ਬਨਤਾ ਆਪਣੀ ਬਾਝ ਜਾਂਦੇ ਸੀ ਕਾਰਨ ਉਹਨਾਂ ਤੋਂ ਹਿੱਸਾ ਮੰਗਦੇ ਸੀ ਸਾਨੂੰ ਕੀ ਦਿੰਨਾ ਉਹ ਚਲੇ ਜਾਂਦੇ ਸੀ ਮੱਧ ਪ੍ਰਦੇਸ਼ ਚਲੇ ਜਾਂਦੇ ਸੀ ਬਦੀ ਚਲੇ ਜਾਂਦੇ ਸੀ ਰਾਜਸਥਾਨ ਚਲੇ ਜਾਂਦੇ ਸੀ ਆਪਾਂ ਉਹ ਰੱਖਿਆ ਹੀ ਨਹੀਂ ਸਾਡੇ ਤਾਂ ਮੁੰਡੇ ਕੁੜੀਆਂ ਨੂੰ ਕੰਮ ਦੇ ਦੋ ਤੇ ਸਾਡੀ ਇਕਨੋਮੀ ਸਰਕਾਰ ਦੀ ਉਹ ਤਹਾਂ ਚਲੀ ਜਾਊਗੀ ਅਸੀਂ ਗਾਂ ਨੌਕਰੀਆਂ ਦੇ ਦਾਂਗੇ ਇਹ ਸਰਕਲ ਚੱਲੀ ਜਾਊਗਾ ਸੋ ਇਸ ਕਰਕੇ ਆਪਣੇ ਬੱਚਿਆਂ ਨੂੰ ਪੜਾਓ ਕੰਪੀਟੀਸ਼ਨ ਦੀਆਂ ਕਿਤਾਬਾਂ ਪੜਾਓ ਕਈ ਬੱਚੇ ਅਜੇ ਵੀ ਨਹੀਂ ਜਦੋਂ ਮੈਂ ਯੁਕਤੀ ਪੰਤਰ ਬੰਨਦਾ ਕਿ ਮੇਰੀ ਐਸੇ ਸਾਲ ਚ ਤੀਜੀ ਨੌਕਰੀ ਹੈ ਜੀ ਕਿਉਂਕਿ ਪਹਿਲੀ ਨੌਕਰੀ ਮਿਲ ਗਈ ਕਲਰਕ ਦੀ ਕਲਰਕ ਲੱਗ ਗਿਆ ਉਸ ਤੋਂ ਬਾਅਦ ਪਟਵਾਰੀ ਦੇ ਪੇਪਰ ਦੇਤੇ ਪੜ ਕੇ ਪਟਵਾਰੀ ਲੱਗ ਗਿਆ ਕਲਰਕੀ ਛੱਡਤੀ ਉਸ ਤੋਂ ਬਾਅਦ ਐਸਡੀਓ ਦੇ ਪੇਪਰ ਦੇਤੇ ਐਸਡੀਓ ਬਣ ਗਿਆ ਤੇ ਤਿੰਨ ਤਿੰਨ ਨੌਕਰੀਆਂ ਇੱਕੋ ਸਾਲ ਚ 75 ਸਾਲ ਚ ਇੱਕ ਵੀ ਨਹੀਂ ਮਿਲੀ ਹੁਣ ਸਾਲ ਚ ਤਿੰਨ ਤਿੰਨ ਸੋ ਇਸ ਕਰਕੇ ਤੁਹਾਡੇ ਅਸ਼ੀਰਵਾਦ ਨਾਲ ਤੁਹਾਡੇ ਹੌਸਲੇ ਨਾਲੇ ਕੰਮ ਹੁੰਦੇ ਨੇ ਹੌਸਲਾ ਤੁਹਾਡਾ ਸਾਇੰਸ ਸਾਡੇ ਚੱਲਣਗੇ ਤੇ ਜਿਸ ਦਿਨ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਹਰੇ ਰੰਗ ਦਾ ਪੈਨ ਹੱਥ 'ਚ ਆ ਗਿਆ ਤਾਂ ਉਹ ਪੈਨ ਜਿਹੜਾ ਹੈ ਹਮੇਸ਼ਾ ਲੋਕਾਂ ਦੇ ਹੱਕ 'ਚ ਹੀ ਚੱਲੂਗਾ ਉਹ ਆਪਣੇ ਚੇਲੇ ਚਪਤਿਆਂ ਦੇ ਜਾਂ ਆਪਣੇ ਚਮਚਿਆਂ ਦੇ ਹੱਕ 'ਚ ਨਹੀਂ ਚੱਲੂਗਾ ਜਦੋਂ ਚੱਲੂਗਾ ਪੰਜਾਬ ਦੇ ਲੋਕਾਂ ਦੇ ਹੱਕ ਚੋਂ ਪੈਨ ਚੱਲੂਗਾ ਐਸੀ ਤਰੀਕਾ ਰਹੂਗਾ ਚੱਲਦਾ ਹੀ ਰਹੂਗਾ। ਬਾਕੀ ਕੋਈ ਕੰਮਕਾਰ ਹੋਵੇ ਐਮਐਲਏ ਸਭਾਨ ਬੈਠੇ ਆ। ਚੰਡੀਗੜ੍ਹ ਆਉਣ ਦੀ ਘੱਟ ਲੋਡ ਪੈਂ ਮੈਂ ਤਾਂ ਕਹਿੰਦਾ ਘੱਟ ਲੋਡ ਪਵੇ ਕਿਉਂਕਿ ਚੰਡੀਗੜ੍ਹ ਦੇ ਖਰਚੇ ਹੀ ਬਹੁਤ ਪੈ ਜਾਂਦੇ ਸੀ ਪਹਿਲਾਂ ਕੀ ਹੁੰਦਾ ਸੀ ਜਾਇਦਾਦਾਰ ਨੂੰ ਪਾ ਲਓ ਪਹਿਲਾਂ ਤਾਂ। ਵੀ ਜਾਇਦਾਦਾਰ ਸਾਹਿਬ ਕਿਵੇਂ ਆ ਉਹ ਚੱਲਾਂਗੇ ਚੱਲਾਂਗੇ ਚੱਲਾਂਗੇ। ਚੱਲਾਂਗੇ ਚੰਡੀਗੜ੍ਹ ਚੱਲਾਂਗੇ। ਲੇਲਾ ਮੈਂ ਟਾਈਮ ਡਿਪਟੀ ਮੁੱਖ ਮੰਤਰੀ ਸਾਹਿਬ ਤੋਂ ਟਾਈਮ ਲੈ ਲੀਏ ਉਹੀ ਕਹਿੰਦਾ ਸੀ ਚਲੋ ਫਿਰ ਚੱਲੀਏ ਕਰਾ ਲਓ ਫਿਰ ਤੁਮੋਂ ਸੁਮੋਂ ਕਰਾ ਲਈਜੀ ਉਹਨੇ 6000 ਰੁਪਏ ਦਾ ਕਹਿਤਾ ਜਾ ਕੇ ਜਿਨ੍ਹਾਂ ਦਾ ਕੰਮ ਸੀ ਪੰਜ ਸੱਤ ਬੰਦੇ ਜਾਣ ਨਾਲ ਜਾਂਦੇ ਸੀ ਉਹਨਾਂ ਨੂੰ ਬਾਹਰ ਪਹੜਾਉਂਦਾ ਸੀ ਆਪ ਅੰਦਰ ਚਲੇ ਜਾਂਦਾ ਸੀ ਅੰਦਰ ਜਾ ਕੇ ਭਾਵੇਂ ਸੁਖਵੀਰ ਬਾਦਲ ਹੁਣ ਤੋਂ ਝਿੜਕਾਂ ਖਾ ਕੇ ਆਇਆ ਉਹ ਕਿੱਧਰ ਮੂੰਹ ਚੱਕਿਆ ਤੀਜੇ ਦਿਨ ਆ ਜਾਂਦੇ ਹੋ 5 ਮਿੰਟਾਂ ਬਾਅਦ ਆ ਕੇ ਕਹਿੰਦਾ ਸੀ ਬੜੇ ਵਧੀਆ ਮੂਡ ਸੀ ਅੱਜ ਤਾਂ ਉਹ ਕਹਿੰਦਾ ਕੰਮ ਹੋਈ ਜਿਹਦਾਰਾ ਤੇਰਾ ਤੇ ਬੱਸ ਹੋ ਗਿਆ ਕੰਮ ਤੁਹਾਡਾ ਚੱਲੀਏ ਫਿਰ ਜਾ ਚਲੋ ਜੀ ਸ਼ੁਕਰ ਅਗਲਾ ਕਹਿੰਦਾ ਕੰਮ ਹੋ ਗਿਆ ਫਿਰ ਚੰਡੀਗੜ੍ਹੋਂ ਹੀ ਲੈ ਲਓ ਸਮਾਨ ਉੱਧਰ ਬਾ ਉੱਧਰ ਥੋੜਾ ਜਿਆਦਾ ਮਹਿੰਗਾ ਪੈਂਦਾ ਹੈ